ਸਾਈਲੇਜ ਮਸ਼ੀਨ ਆ ਵੀਰੇ ਉਹ ਇਹ ਮਲਕੀਤ ਵਾਲਿਆਂ ਦੀ, ਮਲਕੀਤ ਗਰੁੱਪ ਦੀ। ਸ਼ੱਕਰ ਘੱਟ ਵੱਧ ਕਰਨ ਵਾਸਤੇ ਪ੍ਰੈਸ਼ਰ ਹਾਈਡ੍ਰੋਲਿਕ ਜਮਾ ਫੋਰ ਬਾਈ ਫੋਰ ਆ। ਬਹੁਤ ਹੈਵੀ ਡਿਊਟੀ ਆ, ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਹੈਵੀ ਡਿਊਟੀ ਆ। ਉੱਤੇ ਦੇਖੋ ਤੁਸੀਂ, ਚਾ ਸਾਰੀ ਚੈਨਰਾਂ ਦੀ ਬਣੀ ਹੋਈ ਹੈ, A to Z ਚੈਨਰ ਹੀ ਚੈਨਰ ਲੱਗ ਰਹੇ ਨੇ। ਆਹ ਕਲੱਚ ਪਲੇਟ ਵਾਲਾ ਸਿਸਟਮ ਆ ਗਿਆ ਵੀਰੇ, ਜਿਹਦੇ ਵਿੱਚ ਬਿਨਾਂ ਕਲੱਚ ਪਲੇਟ ਤੋਂ ਚੱਲਦੀ ਹੈ ਇਹ। ਇਹਦੇ ਵਿੱਚ ਕੋਈ ਕਲੱਚ ਪਲੇਟ ਨਹੀਂ ਪੈਂਦੀ, ਇਹ ਸਿਰਫ ਹਾਈ ਪੰਪ ਹਾਈਡ੍ਰੋਲਿਕ ਤੇ ਕੰਟਰੋਲ ਹੁੰਦਾ ਇਹਦਾ ਸਾਰਾ ਗੇਅਰ ਬਕਸਾ। ਜਿਵੇਂ ਕਿ ਕਰਤਾਰ ਵਾਲਿਆਂ ਦੇ ਨਹੀਂ ਆਈ ਸੀ ਬਿਨਾਂ ਕਲੱਚ ਵਾਲੀ, ਇਹ ਉਹੀ ਸਿਸਟਮ ਆ ਬਿਨਾਂ ਕਲੱਚ ਵਾਲੀ। ਪਿੱਛੇ ਟਰਾਲੀ ਪੈ ਜਾ ਕਰੂਗੀ, ਕੋਈ ਤਾਮਝਾਮ ਦੀ ਕੋਈ ਦਿੱਕਤ ਨਹੀਂ। ਵਿਦਆਊਟ ਕਲੱਚ ਆ, ਦੇਖ ਸਕਦੇ ਹੋ ਤੁਸੀਂ। ਬੂਮ ਸਾਰਾ ਹਾਈਡ੍ਰੋਲਿਕ, ਇਹਦੇ ਵਿੱਚ ਕੁਝ ਵੀ ਮੈਨੂਅਲੀ ਕਰਨ ਦੀ ਕੋਈ ਜ਼ਰੂਰਤ ਨਹੀਂ, ਕੁਝ ਵੀ, ਸਭ ਹਾਈਡ੍ਰੋਲਿਕ ਆ। ਘੁਮਾਉਣਾ ਉੱਪਰ ਨੀਚਾ ਜੋ ਵੀ ਆ, ਕੰਟਰੋਲ ਸਾਰੇ ਇਸੇ ਬਾਹਰਲੇ ਟਰੈਕਟਰ ਵਾਂਗੂ, ਜੇਸੀਬੀ ਵਾਂਗੂ ਸਾਰਾ ਕੰਟਰੋਲ ਇਸੇ ਇੱਕ ਬਟਨ 'ਚ ਦੇਤਾ, ਜੇਸੀਬੀ ਵਾਂਗੂ। ਉੱਪਰ ਕੈਬਿਨ ਬਹੁਤ ਖੁੱਲ੍ਹਾ, ਪੂਰਾ ਖੁੱਲ੍ਹਾ ਕੈਬਿਨ ਆ। ਦੋ ਤਿੰਨ ਬੰਦੇ ਆਰਾਮ ਨਾਲ ਬਹਿ ਸਕਦੇ ਨੇ, ਜਮਾਂ ਆਰਾਮ ਨਾਲ।
ਉੱਪਰੋਂ ਵਿਊ, ਪਿੱਛੇ ਟਰਾਲੀ ਪੈ ਜੂਗੀ, ਸਾਰਾ ਕੁਝ ਦਿਖੂਗਾ ਬਿਲਕੁਲ ਆਰਾਮ ਨਾਲ। ਗਿੱਲੇ ਚ ਪਾ, ਸੁੱਕੇ ਚ ਕੱਦੂ ਕਰ, ਕੁਛ ਮਰਜ਼ੀ ਕਰ, ਇਹਦੇ ਨਾਲ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਐ ਨਹੀਂ ਹੈਗਾ ਵੀ ਮੀਂਹ ਆ ਗਿਆ, ਮੱਕੀ ਦਾ ਹੁਣ ਚਾਰ ਪੈਣੋਂ ਰਹਿ ਜੂਗਾ। ਪੌੜੀ ਵਾਲੀ ਸੁਵਿਧਾ ਦੇਖੋ। ਮੇਰਾ ਤਾਂ ਮੰਨਣਾ ਯਾਰ ਇਹ ਦੂਜੀ ਮਸ਼ੀਨ ਦੇ ਵੀ ਹੋਵੇ ਆਮ ਕੰਪੈਨ ਦੇ, ਚੜਨ ਦਾ ਡਿੱਗਣ ਡੁੱਗਣ ਦਾ ਖਤਰਾ ਬਹੁਤ ਘੱਟ ਆ, ਖੁੱਲੀ ਪੌੜੀ ਆ।